ਇਸ ਵੀਡੀਓ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਮੀਡੀਆ ਦੀ ਪਾਵਰ ਕੀ ਹੈ, ਸੋਸ਼ਲ ਮੀਡੀਆ ਤੋਂ ਅਸੀਂ ਕਿੱਦਾਂ ਪੈਸਾ ਕਮਾ ਸਕਦੇ ਹਾਂ ਔਰ ਸੋਸ਼ਲ ਮੀਡੀਆ ਦੇ ਥਰੂ ਅਸੀਂ ਆਪਣਾ ਨਾਂ ਕਿੱਦਾਂ ਬਣਾ ਸਕਦੇ ਹਾਂ, ਅਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਿੱਦਾਂ ਕਰ ਸਕਦੇ ਹਾਂ, ਅਸੀਂ ਇਹਦੇ ਉੱਤੇ ਕਿੱਦਾਂ ਮਸ਼ਹੂਰ ਹੋ ਸਕਦੇ ਹਾਂ। ਤੋ ਅੱਜ ਦੀ ਜਿਹੜੀ ਮੇਨ ਗੱਲਬਾਤ ਰਹੇਗੀ, ਸੋਸ਼ਲ ਮੀਡੀਆ ਦੇ ਉੱਤੇ ਰਹੇਗੀ, ਕਿਉਂਕਿ ਅਸੀਂ ਇੱਕ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਜਿਹੜਾ ਬਿਲਕੁਲ ਫ੍ਰੀ ਹੈਗਾ ਔਰ ਉਹਨਾਂ ਲੋਕਾਂ ਵਾਸਤੇ ਹੈਗਾ ਜਿਹੜੇ ਲੋਕ ਕੁਝ ਕਰਨਾ ਚਾਹੁੰਦੇ ਨੇ, ਜਿਨ੍ਹਾਂ ਕੋਲ ਕੋਈ ਆਪਸ਼ਨ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਸੁਪਨੇ ਹੈਗੇ ਨੇ, ਜਿਹੜੇ ਕੁਝ ਵੱਡਾ ਕਰਨਾ ਚਾਹੁੰਦੇ ਨੇ। ਇਹ ਪਲੇਟਫਾਰਮ, ਇਹ ਜਿਹੜਾ ਕੋਰਸ ਹੈਗਾ, ਇਹ ਉਹਨਾਂ ਲੋਕਾਂ ਲਈ ਆ। ਤੋ ਨਾਮ ਮੇਰਾ Jaswant Singh ਆ ਔਰ ਕੁਛ ਨਾ ਕੁਛ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਰਹਿੰਦੇ ਹਾਂ ਤਾਂ ਜੋ ਸਾਡੇ ਯੂਥ ਨੂੰ ਕੁਛ ਨਵਾਂ ਮੋਟੀਵੇਸ਼ਨ, ਨਵੀਆਂ ਚੀਜ਼ਾਂ ਮਿਲ ਸਕਣ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਮੇਨ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਕੀ ਆ? ਸਭ ਤੋਂ ਪਹਿਲਾਂ ਅਸੀਂ ਜਾਣ ਲਈਏ, ਸੋਸ਼ਲ ਮੀਡੀਆ ਇੱਕ ਸਕਰੀਨ ਸਕਰੋਲਿੰਗ ਦਾ ਪਾਰਟ ਨਹੀਂ ਹੈਗਾ ਕਿ ਅਸੀਂ ਕੋਈ ਵੀ ਕੰਮ ਨੂੰ ਸਕਰੋਲਿੰਗ ਕਰੀ ਜਾਵਾਂਗੇ, ਉਹਦੇ ਉੱਤੋਂ ਕੋਈ ਵੀਡੀਓਜ਼ ਵੇਖਾਂਗੇ, ਫੋਟੋਜ਼ ਵੇਖਾਂਗੇ ਤੇ ਉਹ ਆਪਣਾ ਟਾਈਮ ਪਾਸ ਕਰਾਂਗੇ। ਟਾਈਮ ਪਾਸ ਕਰਨ ਦੇ ਨਾਲ ਨਾਲ ਸੋਸ਼ਲ ਮੀਡੀਆ ਇੱਕ ਇੱਦਾਂ ਦੀ ਪਾਵਰ ਰੱਖਦਾ ਕਿ ਸਾਨੂੰ ਇੰਨਾ ਪੈਸਾ ਦੇਣ ਦੀ ਪਾਵਰ ਰੱਖਦਾ, ਇੰਨਾ ਨਾਮ, ਇੰਨਾ ਰੁਤਬਾ, ਇੰਨੀ ਪੈਸਿਵ ਇਨਕਮ ਦੇਣ ਦੀ ਪਾਵਰ ਰੱਖਦਾ ਕਿ ਸਾਡੀ ਸੋਚ ਤੋਂ ਪਰੇ ਹੈਗਾ। ਤੋ ਮੋਟੀ ਮੋਟੀ ਗੱਲ ਕਰੀਏ ਸੋਸ਼ਲ ਮੀਡੀਆ ਦੀ, ਜੇ ਮੇਨ ਅਸੀਂ ਗੱਲ ਕਰੀਏ, ਸੋਸ਼ਲ ਮੀਡੀਆ ਕੁਝ ਐਸੇ ਪਲੇਟਫਾਰਮ ਨੇ, ਮੇਨਲੀ ਜੇ ਗੱਲ ਕਰੀਏ YouTube ਆ, ਇੰਸਟਾਗ੍ਰਾਮ ਆ ਔਰ ਫੇਸਬੁੱਕ ਆ, ਲਿੰਕਡਇਨ ਆ, ਜਾਂ ਇੱਦਾਂ ਦੇ ਹੋਰ, ਟਿਕਟੋਕ ਆਪਣੇ ਇੰਡੀਆ ਦੇ ਵਿੱਚ ਨਹੀਂ ਚੱਲਦਾ, ਇੱਦਾਂ ਦੇ ਹੋਰ ਬੜੇ ਸਾਰੇ ਪਲੇਟਫਾਰਮ ਨੇ ਜਿਨ੍ਹਾਂ ਦੇ ਉੱਤੇ ਅਸੀਂ ਰੈਗੂਲਰਲੀ ਕੰਮ ਕਰਕੇ 6 ਮਹੀਨੇ ਤੋਂ ਲੈ ਕੇ 1 ਸਾਲ ਦੇ ਵਿੱਚ ਵਿੱਚ ਅਸੀਂ ਇੱਕ ਵਧੀਆ ਇਨਕਮ ਕ੍ਰੀਏਟ ਕਰ ਸਕਦੇ ਹਾਂ। ਤੋ ਅੱਜ ਦੀ ਜਿਹੜੀ ਮੇਨ ਗੱਲਬਾਤ ਰਹੇਗੀ, ਸੋਸ਼ਲ ਮੀਡੀਆ ਦੇ ਉੱਤੇ ਰਹੇਗੀ। ਸੋਸ਼ਲ ਮੀਡੀਆ ਤੋਂ ਅਸੀਂ ਦੋ ਤਿੰਨ ਤਰੀਕਿਆਂ ਦੇ ਨਾਲ ਪੈਸੇ ਕਮਾ ਸਕਦੇ ਹਾਂ। ਸਭ ਤੋਂ ਪਹਿਲਾ ਪਾਰਟ ਹੈਗਾ ਪੇਜ ਨੂੰ ਮੋਨੋਟਾਈਜ਼ ਕਰਕੇ। ਮੋਨੋਟਾਈਜ਼ ਕਿਸ ਤਰ੍ਹਾਂ ਹੁੰਦਾ, ਉਹ ਅਸੀਂ ਅੱਗੇ ਸਟੈਪ ਬਾਏ ਸਟੈਪ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਹ ਕੋਰਸ ਲੰਬਾ ਜਾਣ ਵਾਲਾ, ਲਗਭਗ ਲਗਭਗ 6 ਜਾਂ 10 ਇਹਦੇ ਪਾਰਟ ਰਹਿਣਗੇ। ਦੂਸਰੇ ਨੰਬਰ ਦੇ ਉੱਤੇ ਸੋਸ਼ਲ ਮੀਡੀਆ ਤੋਂ ਜਦੋਂ ਸਾਡਾ ਬ੍ਰਾਂਡ ਬਣ ਜਾਂਦਾ, ਜਦੋਂ ਲੋਕ ਸਾਨੂੰ ਜਾਣਨਾ ਸ਼ੁਰੂ ਕਰ ਦਿੰਦੇ ਨੇ, ਅਸੀਂ ਲੋਕਾਂ ਦੇ ਵਿੱਚ ਆਪਣੀ ਗੱਲਬਾਤ ਰੱਖਣ ਦੇ ਵਿੱਚ ਕਾਮਯਾਬ ਹੋ ਜਾਂਦੇ, ਚੰਗੇ ਵਿਊਜ਼ ਆਣੇ ਸ਼ੁਰੂ ਹੋ ਜਾਂਦੇ ਆ, ਫਿਰ ਸਾਨੂੰ ਲੋਕ ਆਪਣੀ ਮਸ਼ਹੂਰੀ ਕਰਨ ਲਈ ਬੁਲਾਉਂਦੇ ਨੇ। ਮਸ਼ਹੂਰੀ ਕਰਨ ਤੋਂ ਬਾਅਦ ਉਹਦੇ ਵੀ ਮੈਂ ਪੰਜਾਬੀ 'ਚ ਹੀ ਗੱਲ ਕਰਾਂ, ਗੱਲਬਾਤ ਦਾ ਮੇਰਾ ਮੇਨ ਟੌਪਿਕ ਰਹੇਗਾ ਪੰਜਾਬੀ ਦੇ ਵਿੱਚ ਹੀ, ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਪਿੰਡਾਂ ਦੇ ਲੋਕਾਂ ਵਾਸਤੇ ਜਾਂ ਉਹਨਾਂ ਸਟੂਡੈਂਟਸ ਵਾਸਤੇ ਜਾਂ ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ, ਉਹਨਾਂ ਵਾਸਤੇ ਮੇਰੀ ਖਾਸ ਵੀਡੀਓ ਰਹੇਗੀ। ਅਸੀਂ ਸੋਸ਼ਲ ਮੀਡੀਆ ਤੋਂ, ਮੇਰਾ ਮੇਨ ਟੌਪਿਕ ਇਹੋ ਰਹੇਗਾ ਕਿ ਸੋਸ਼ਲ ਮੀਡੀਆ ਤੋਂ ਪੈਸਾ ਕਿੱਦਾਂ ਕਮਾਵਾਂਗੇ। ਦੂਸਰੇ ਨੰਬਰ ਦੇ ਉੱਤੇ ਜੇ ਗੱਲ ਕਰਦੇ ਹਾਂ ਅਸੀਂ, ਸੋਸ਼ਲ ਮੀਡੀਆ ਅਸੀਂ ਜਦੋਂ ਬ੍ਰਾਂਡ ਬਣ ਜਾਂਦੇ ਹਾਂ, ਲੋਕ ਸਾਨੂੰ ਬੁਲਾਉਂਦੇ ਨੇ ਆਪਣੇ ਕਿਸੇ ਬ੍ਰਾਂਡ ਦੀ, ਕਿਸੇ ਦੁਕਾਨ ਦੀ, ਕਿਸੇ ਵੀ ਕੰਮ ਦੀ ਮਸ਼ਹੂਰੀ ਕਰਾਉਣ ਲਈ, ਤਾਂ ਅਸੀਂ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦੀ ਵੀਡੀਓ ਪਾ ਕੇ ਅਸੀਂ ਪੈਸਾ ਕਮਾ ਸਕਦੇ ਹਾਂ। ਸਭ ਤੋਂ ਪਹਿਲਾ ਸਟੈਪ ਹੈਗਾ ਪੇਜ ਨੂੰ ਮੋਨੇਟਾਈਜ਼ ਕਰਨਾ, ਪੇਜ ਦੇ ਵਿਊਜ਼ ਲੈਣੇ। ਉਹ ਅਸੀਂ ਸਟੈਪ ਬਾਏ ਸਟੈਪ ਸਿਖਾਵਾਂਗੇ ਕਿੱਦਾਂ ਵਿਊਜ਼ ਆਣੇ ਆ, ਕਿੱਦਾਂ ਪੇਜ ਨੂੰ ਮੋਨੇਟਾਈਜ਼ ਕਰਨਾ। ਦੂਸਰੇ ਨੰਬਰ ਦੇ ਉੱਤੇ ਅਸੀਂ ਪੇਜ ਦੇ ਉੱਤੋਂ ਆਪਣੇ ਜਿਹੜੇ ਹੈਗੇ ਨੇ, ਬ੍ਰਾਂਡ ਬਣ ਕੇ ਪੇਜ ਦੇ ਉੱਤੇ ਅਸੀਂ ਕਿੱਦਾਂ ਕੰਮ ਕਰਨਾ, ਵੀਡੀਓਜ਼ ਲੋਕਾਂ ਦੀ ਪਾ ਕੇ ਕਿੱਦਾਂ ਕੰਮ ਕਰਨਾ। ਤੀਸਰਾ ਪੁਆਇੰਟ ਹੈਗਾ, ਸੋਸ਼ਲ ਮੀਡੀਆ ਇੱਕ ਐਸੀ ਪਹੁੰਚ ਰੱਖਦਾ ਹੈ, ਐਸੀ ਦਮ ਰੱਖਦਾ ਕਿ 1 ਮਿੰਟ ਦੇ ਵਿੱਚ, 1 ਸਕਿੰਟ ਦੇ ਵਿੱਚ ਵੀਡੀਓ ਵਾਇਰਲ ਹੋਣ ਦਾ ਕੋਈ ਪਤਾ ਨਹੀਂ ਹੁੰਦਾ। ਬੜੇ ਸਾਰੇ ਸੋਸ਼ਲ ਮੀਡੀਆ ਸਟਾਰ ਤੁਸੀਂ ਦੇਖੇ ਹੋਣਗੇ ਜਿਹੜੇ ਪਾਸਟ ਦੇ ਵਿੱਚ ਕੁਛ ਵੀ ਨਹੀਂ ਸੀ ਹੁੰਦੇ, ਲੋਕ ਉਹਨਾਂ ਨੂੰ ਜਾਣਦੇ ਨਹੀਂ ਸੀ, ਅੱਜ ਉਹ ਸੋਸ਼ਲ ਮੀਡੀਆ ਸਟਾਰ ਨੇ। ਸੋ ਸਾਡੇ ਪਿੰਡਾਂ ਦੇ ਵਿੱਚੋਂ, ਸਾਡੇ ਆਮ ਘਰਾਂ ਦੇ ਵਿੱਚੋਂ ਉਹ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਨੇ, ਅੱਜ ਉਹਨਾਂ ਨੂੰ ਦੁਨੀਆ ਜਾਣਦੀ ਹੈ। ਤੋ ਕਿਸੇ ਇੱਕ ਐਕਟਰ ਦੀ ਵੀ ਜਿਹੜੇ ਹੈਗੇ ਆ ਔਨ ਮੀਡੀਆ ਰਿਕਾਰਡਡ ਹੈਗੇ ਆ, ਉਹ ਕਹਿੰਦੇ ਨੇ ਵੀ ਮੇਰਾ ਕਾਫੀ ਸਮੇਂ ਦਾ ਐਕਸਪੀਰੀਅੰਸ ਹੈਗਾ ਫਿਲਮਾਂ ਕਰਨ ਦਾ, ਬਟ ਜੋ ਐਕਸਪੀਰੀਅੰਸ ਸੋਸ਼ਲ ਮੀਡੀਆ ਦਾ ਹੈਗਾ, ਉਹਨਾਂ ਨੂੰ ਵੀ ਸੋਸ਼ਲ ਮੀਡੀਆ ਤੇ ਆਉਣ ਲਈ ਕਹਿੰਦੇ ਮੈਨੂੰ ਮਜਬੂਰ ਹੋਣਾ ਪਿਆ। ਉਹ ਵੀ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਕੰਮ ਕਰਕੇ, ਆਪਣੇ ਪੇਜਾਂ ਨੂੰ ਮੋਨੇਟਾਈਜ਼ ਕਰਕੇ ਉਹਨਾਂ ਦੇ ਉੱਤੇ ਕੰਮ ਕਰ ਰਹੇ ਨੇ। ਕਿਉਂ? ਕਿਉਂਕਿ ਇਹ ਪੈਸਿਵ ਇਨਕਮ ਦੇਣ ਦੀ ਪਾਵਰ ਰੱਖਦਾ। ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜਿਹੜਾ ਅਸੀਂ ਖੁਦ ਦਾ, ਤੀਸਰਾ ਸਟੈਪ ਮੇਰਾ ਹੈਗਾ, ਜਿਹੜਾ ਅਸੀਂ ਖੁਦ ਦਾ ਕੋਈ ਵੀ ਕੰਮ ਕਰ ਰਹੇ ਹਾਂ, ਉਸ ਕੰਮ ਦੀ ਵੀ ਅਸੀਂ ਪ੍ਰਮੋਸ਼ਨ ਕਰ ਸਕਦੇ ਹਾਂ। ਮੰਨ ਲੈਂਦੇ ਹਾਂ ਕੋਈ ਛੋਟਾ ਦੁਕਾਨਦਾਰ ਹੈ, ਕੋਈ ਛੋਟਾ ਡੇਅਰੀ ਫਾਰਮ ਆ, ਕੋਈ ਵੀ ABCD, ਕੋਈ ਵੀ ਇੱਕ ਪ੍ਰੋਡਕਟ ਬੰਦਾ ਕੋਈ ਵੇਚਦਾ, ਉਹਦੀ ਉਹ ਰੇਂਜ ਇੱਕ ਉਹਨਾਂ ਏਰੀਆ ਜਿੱਥੇ ਉਹ ਰਹਿੰਦਾ, ਜਿਸ ਏਰੀਏ ਦੇ ਵਿੱਚ ਉਹ ਕੰਮ ਕਰਦਾ, ਉਹਦੀ ਉਹ ਰੇਂਜ ਆ। ਪਰ ਸੋਸ਼ਲ ਮੀਡੀਆ ਦੀ ਰੇਂਜ ਕੋਈ ਨਹੀਂ ਹੈਗੀ। ਸੋਸ਼ਲ ਮੀਡੀਆ ਦੇ ਥਰੂ ਜਿਵੇਂ ਫੋਨ ਹੈਗਾ ਮੇਰੇ ਕੋਲ, ਮੈਂ ਫੋਨ ਦਾ ਕੰਮ ਕਰਦਾ, ਮੈਂ ਇਹਨੂੰ ਆਲ ਓਵਰ ਵਰਲਡ ਦੇ ਵਿੱਚ ਕੰਮ ਕਰ ਸਕਦਾ। ਫੋਨ ਮੈਂ ਇੱਕ ਜਸਟ ਐਗਜ਼ਾਮਪਲ ਦਈ ਆ, ਕੋਈ ਵੀ ਪ੍ਰੋਡਕਟ ਹੈਗਾ, ਇੱਕ ਛੋਟਾ ਦੁਕਾਨਦਾਰ ਵੱਡਾ ਕੰਮ ਕਰ ਸਕਦਾ। ਤੀਸਰਾ, ਜੇ ਅਸੀਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਮੇਨ ਸਭ ਤੋਂ ਵੱਡਾ ਪੁਆਇੰਟ ਕੀ ਹੈਗਾ ਸੋਸ਼ਲ ਮੀਡੀਆ ਦਾ, ਕਿ ਇੱਥੇ ਕੋਈ ਵੀ ਬੰਦਾ ਬਿਨਾਂ ਕੋਈ ਇਨਵੈਸਟਮੈਂਟ ਕੀਤਿਆਂ ਕੰਮ ਕਰ ਸਕਦਾ। ਹਰ ਇੱਕ ਪਰਸਨ ਕੋਲ ਫੋਨ ਹੈਗਾ, ਹਰ ਇੱਕ ਪਰਸਨ ਕੋਲ ਡਾਟਾ ਹੈਗਾ। ਉਸ ਡਾਟੇ ਦੇ ਉੱਤੇ ਅਸੀਂ ਉਹਨੂੰ ਕਿੱਦਾਂ ਯੂਜ਼ ਕਰਨਾ, ਅਸੀਂ ਉਹਨੂੰ ਕਿੱਦਾਂ ਯੂਟੀਲਾਈਜ਼ ਕਰਨਾ, ਅਸੀਂ ਰੀਲਾਂ ਵੇਖ ਕੇ ਉਹਨੂੰ ਖਤਮ ਕਰਨਾ ਕਿ ਜਾਂ ਅਸੀਂ ਉਹਦੇ ਉੱਤੇ, ਫੋਨ ਦੇ ਉੱਤੇ ਅਸੀਂ ਕਿਸੇ ਵੀ ਟੌਪਿਕ ਦੀ ਵੀਡੀਓ ਬਣਾ ਕੇ ਅਸੀਂ ਇਹਦੇ ਉੱਤੋਂ ਆਪਣਾ ਨਾਮ ਬਣਾਉਣਾ, ਕਿਉਂਕਿ ਜਦੋਂ ਨਾਮ ਬਣ ਜਾਂਦਾ, ਪੈਸਾ ਬੜੀ ਪਿੱਛੇ ਰਹਿ ਜਾਂਦਾ। ਸੋਸ਼ਲ ਮੀਡੀਆ ਦੇ ਉੱਤੇ ਇੱਕ ਸਭ ਤੋਂ ਵੱਡਾ ਪੁਆਇੰਟ ਕੀ ਹੈਗਾ, ਤੇ ਅਸੀਂ ਇਹਦੇ ਉੱਤੇ, ਕੋਈ ਸਟੂਡੈਂਟ ਹੈਗਾ, ਆਪਣੇ ਪੜ੍ਹਾਈ ਦੇ ਨਾਲ ਰਿਲੇਟਡ ਕੋਈ ਵੀਡੀਓ ਪਾ ਸਕਦਾ। ਕੋਈ, ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵੀਡੀਓ ਰੀਲ ਕੀਤੀ ਸੀਗੀ, ਕੋਈ ਰਾਜ ਮਿਸਤਰੀ ਹੈਗਾ, ਉਹ ਆਪਣੇ ਕੰਮ ਦੇ ਨਾਲ ਨਾਲ ਕੁਛ ਨਹੀਂ ਐਕਸਟਰਾ ਕਰਨਾ, ਆਪਣੇ ਕੰਮ ਦੇ ਨਾਲ ਨਾਲ ਆਪਣੇ ਕੰਮ ਦੇ ਨਾਲ ਰਿਲੇਟਡ ਹੀ ਵੀਡੀਓਜ਼ ਪਾਉਣੀਆਂ। ਕੋਈ ਆਫਿਸ ਵਰਕਰ ਹੈਗਾ, ਆਪਣੇ ਆਫਿਸ ਦੇ ਨਾਲ ਰਿਲੇਟਡ ਕੋਈ ਵੀਡੀਓਜ਼ ਪਾ ਸਕਦਾ। ਕੋਈ ਹਾਊਸ ਵਾਈਫ ਹੈਗੀ ਆ, ਆਪਣੀ ਹਾਊਸ ਵਾਈਫ ਦੇ ਆਪਣੇ ਕੰਮ ਦੇ ਰਿਲੇਟਡ, ਆਪਣੇ ਰਸੋਈ ਦੇ ਰਿਲੇਟਡ, ਆਪਣੇ ਕੱਪੜੇ ਸੀਣ ਦੇ ਰਿਲੇਟਡ, ਕਿਸੇ ਵੀ ਤਰ੍ਹਾਂ ਦੇ ਕੰਮ ਦੇ ਨਾਲ ਜਿਹੜਾ ਵੀ ਤੁਸੀਂ ਕਰਦੇ ਹੋ, ਉਸ ਕੰਮ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ, ਛੋਟੀਆਂ ਛੋਟੀਆਂ, 2-2, 4-4 ਮਿੰਟ ਦੀਆਂ ਵੀਡੀਓਜ਼ ਪਾ ਕੇ ਤੁਹਾਨੂੰ ਸੋਸ਼ਲ ਮੀਡੀਆ ਕਾਮਯਾਬ ਹੋਣ ਦੀ ਪਾਵਰ ਰੱਖਦਾ। ਤੋ ਅੱਜ ਦੀ ਵੀਡੀਓ ਲਈ ਇੰਨਾ ਹੀ ਆ, ਕਿਉਂਕਿ ਇਹ ਜਾਣ ਪਛਾਣ ਦੀ ਵੀਡੀਓ ਸੀਗੀ। ਨੈਕਸਟ ਵੀਡੀਓ ਦੇ ਵਿੱਚ ਅਸੀਂ ਨੈਕਸਟ ਸਟੈਪ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ, ਅਸੀਂ ਸੋਸ਼ਲ ਮੀਡੀਆ ਤੋਂ ਵੱਡਾ ਪੈਸਾ ਕਿੱਦਾਂ ਕਮਾਉਣਾ, ਸੋਸ਼ਲ ਮੀਡੀਆ ਆਪਣਾ ਪੇਜ ਕਿਸ ਤਰ੍ਹਾਂ ਬਣਾਉਣਾ, ਫੇਸਬੁੱਕ ਦਾ ਪੇਜ ਕਿਸ ਤਰ੍ਹਾਂ ਬਣਾਉਣਾ, ਯੂਟਿਊਬ ਦਾ ਪੇਜ ਕਿਸ ਤਰ੍ਹਾਂ ਬਣਾਉਣਾ, ਇੰਸਟਾਗ੍ਰਾਮ ਦਾ ਪੇਜ ਕਿਸ ਤਰ੍ਹਾਂ ਬਣਾਉਣਾ, ਉਹਨਾਂ ਨੂੰ ਪ੍ਰੋਫੈਸ਼ਨਲ ਮੋਡ ਦੇ ਵਿੱਚ ਕਿੱਦਾਂ ਲਿਆਉਣਾ, ਉਹਨਾਂ ਨੂੰ ਮੋਨੋਟਾਈਜ਼ ਕਿਸ ਤਰ੍ਹਾਂ ਕਰਨਾ, ਉਹਨਾਂ ਦੇ ਉੱਤੇ ਵੀਡੀਓਜ਼ ਕਿੱਦਾਂ ਪਾਉਣੀਆਂ, ਕਿਹੜੇ ਕਿਹੜੀਆਂ ਹੈਸ਼ਟੈਗ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਅਸੀਂ ਯੂਜ਼ ਕਰਕੇ ਸੋਸ਼ਲ ਮੀਡੀਆ ਦੇ ਉੱਤੋਂ ਕਾਮਯਾਬ ਹੋ ਸਕਦੇ ਹਾਂ। ਤੋ ਤੁਸੀਂ ਇਸ ਵੀਡੀਓ ਨੂੰ ਸੇਵ ਕਰ ਲਓ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਹੋਰ ਸਾਰੇ ਲੋਕ ਜਿਹੜੇ ਇਸ ਵੀਡੀਓ ਨੂੰ ਦੇਖਣਗੇ ਜਾਂ ਇਸ ਵੀਡੀਓ ਦੇ ਥਰੂ ਆਪਣੀ ਜਾਣਕਾਰੀ ਲੈਣਗੇ ਔਰ ਸੋਸ਼ਲ ਮੀਡੀਆ ਦੇ ਉੱਤੋਂ ਕਾਮਯਾਬ ਹੋਣਗੇ। ਔਰ ਪੇਜ ਨੂੰ ਤੁਸੀਂ ਫਾਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਜਾਂ ਯੂਟਿਊਬ ਵਾਲੇ ਵੀਰ ਪੇਜ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬੈਲ ਆਈਕਨ ਦਾ ਬਟਨ ਦਬਿਆ ਹੋਏਗਾ, ਸਬਸਕ੍ਰਾਈਬ ਕੀਤਾ ਹੋਏਗਾ, ਇਸ ਸਿਲਸਿਲੇ ਦੇ ਨਾਲ ਰਿਲੇਟਡ, ਇਸ ਟੌਪਿਕ ਦੇ ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓ ਆਉਣਗੀਆਂ, ਤੁਹਾਨੂੰ ਸਾਰੀਆਂ ਆਉਂਦੀਆਂ ਜਾਣਗੀਆਂ। ਕਿਸੇ ਵੀ ਚੀਜ਼ ਦੀ ਜਾਣਕਾਰੀ ਦੀ ਲੋੜ ਹੈਗੀ ਹੈ, ਤੁਸੀਂ ਕਮੈਂਟ ਥੱਲੇ ਕਰ ਸਕਦੇ ਹੋ, ਤੁਹਾਨੂੰ ਸਾਰੀ ਡਿਟੇਲ ਅਸੀਂ ਪ੍ਰੋਵਾਈਡ ਕਰਾਵਾਂਗੇ ਬਿਲਕੁਲ ਫ੍ਰੀ ਆਫ ਕਾਸਟ, ਸਿਰਫ ਤੇ ਸਿਰਫ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਾਮਯਾਬ ਹੋਣਾ ਚਾਹੁੰਦੇ ਆ। ਅੱਜ ਦੀ ਵੀਡੀਓ ਲਈ ਇੰਨਾ ਹੀ ਆ। ਕੱਲ੍ਹ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ।